ਯੂਪੀਐਸਸੀ ਕਰਦੇ ਨੇ ਚੰਡੀਗੜ੍ਹ ਤੇ ਕੋਈ ਬਠਿੰਡੇ। ਪਰ ਸਾਧ ਸੰਗਤ, ਮੈਂ ਇਹ ਸਰਕਾਰੀ ਸਕੂਲ ਦੇ ਵਿੱਚੋਂ ਮੈਨੂੰ ਤਾਂ ਬੋਲਣਾ ਪਿਆ, ਮੈਂ ਬੋਲਦਾ ਨਹੀਂ ਹੁੰਦਾ। ਪਰ ਲੇਕਿਨ ਅੱਜ ਅਸੀਂ ਕਿੱਥੇ ਸਾਡੇ ਘਰਾਂ ਦੇ ਵਿੱਚ ਵੀ ਫਲਾਣੇ ਦਾ ਬੱਚਾ ਵਧੀਆ ਬੱਸ ਦੇ ਉੱਤੇ ਜਾਂਦਾ ਹੈ ਤੇ ਉਹਦੇ ਵਧੀਆ ਕੱਪੜੇ ਪਾਏ ਹੁੰਦੇ ਨੇ, ਅੱਡੇ ਤੇ ਉਹਦੀ ਮਾਂ ਚੜ੍ਹਾ ਕੇ ਆਉਂਦੀ ਹੈ, ਕਦੇ ਪਿਓ ਚੜ੍ਹਾ ਕੇ ਆਉਂਦਾ ਹੈ, ਵੀ ਆਪਾਂ ਕਿਉਂ ਘੱਟ ਰਹੀਏ? ਉਹ ਤੁਸੀਂ ਭਲਿਓ ਕਿਉਂ ਠੱਗੀ ਦੇ ਸ਼ਿਕਾਰ ਹੋਣਾ? ਜਿਹੜੇ ਇਹ ਟੀਚਰ ਨੇ, ਇਹ ਇਹ ਟੀਚਰ ਨੇ ਇਹ, ਤੇ ਇਹ ਘੁਲਾੜੇ ਵਾਂਗੂ ਨਾ, ਜਿਵੇਂ ਘੁਲਾੜੇ ਵਾਲਾ ਤੁਸੀਂ ਦੇਖਿਆ ਰਸ ਦੁਬਾਰਾ ਫੇਰ ਫੇਰ ਬੇਲਣੀ ਦੇ ਵਿੱਚ ਪਾਈ ਜਾਂਦਾ ਹੈ। ਇਹ ਘੁਲਾੜਿਆਂ ਦੇ ਵਿੱਚੋਂ ਕੱਢ ਕੇ ਨਿਕਲ ਕੇ ਫੇਰ ਟੀਚਰ ਬਣੇ ਹੋਏ ਨੇ ਇਹ। ਜਿੰਨਾ ਇਹਨਾਂ ਨੂੰ ਪਤਾ ਹੈ, ਉਹ ਵਿਚਾਰੇ ਪੰਜ ਚਾਰ ਹਜ਼ਾਰ ਰੁਪਏ, ਮੈਂ ਨਹੀਂ ਕਹਿੰਦਾ ਉਹਨਾਂ ਦੀ ਰੋਜੀ ਹੈ, ਮੈਂ ਨਹੀਂ ਕਹਿੰਦਾ ਹੈਗਾ, ਪਰ ਇਹਨਾਂ ਦੇ ਕਾਬਲੀਅਤ ਇਹਨਾਂ ਦੇ ਬਰੋਬਰ ਦੀ ਨਹੀਂ ਹੈਗੀ। ਪਰ ਮੇਰੇ ਪ੍ਰੀਤ ਭਰਾਵੋ, ਕਾਮਯਾਬੀ ਸਾਡੇ ਹੱਥ ਵਿੱਚ ਹੈ। ਅਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਲਵਾਈਏ ਅਤੇ ਨਾਲ ਅਧਿਆਪਕਾਂ ਦੇ ਨਾਲ ਮਿਲਣੀ ਕਰਨ ਆਓ, ਹਫ਼ਤੇ ਬਾਅਦ ਆਓ ਵੀ ਸਾਡਾ ਬੱਚਾ ਕਿਹੋ ਜਿਹਾ, ਇਹਦਾ ਕਿਰਦਾਰ ਕਿਹੋ ਜਿਹਾ ਹੈ। ਤੇ ਨਾਲ ਅਧਿਆਪਕਾਂ ਦੇ ਵਿੱਚ ਵੀ ਦੇਖੋ ਉਹਨਾਂ ਦੇ ਵਿੱਚ ਕੀ ਆਚਰਣ ਹੈ, ਉਹਨਾਂ ਦਾ ਕਰੈਕਟਰ ਕਿਹੋ ਜਿਹਾ ਹੈ। ਤੇ ਸਾਧ ਸੰਗਤ, ਪਰ ਜਦੋਂ ਇੱਥੋਂ ਦੇਖਿਆ ਤੇ ਇੱਥੋਂ ਜਿਹੜੇ ਬੱਚੇ ਨੇ, ਜ਼ਿਲ੍ਹਾ ਖੇਡ ਕੇ ਵੀ ਆਏ ਨੇ, ਪੰਜਾਬ ਖੇਡ ਕੇ ਵੀ ਆਏ ਨੇ, ਕਿਉਂ ਭਾਈ ਤੁਹਾਡੇ ਵਾਸਤੇ ਹੀ ਕਰ ਰਹੇ ਨੇ ਇਹ, ਤੁਹਾਡੇ ਬੱਚੇ ਬੁਲੰਦੀਆਂ ਤੇ ਜਾਣ ਇਹਦਾ। ਪਰ ਮੈਂ ਟੀਚਰਾਂ ਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਭਰਾਵੋ, ਮੇਰੇ ਵੀਰ ਹੋ, ਪਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਓ। ਤੁਹਾਨੂੰ ਦੇਖ ਕੇ ਸਾਰੇ ਜਿੰਨੇ ਵੀ ਤੁਸੀਂ।